ਜੋ ਯਾਹੀ ਤੇ ਜਨਮ ਹੈ ਮਾਰਹੁ ਤਾ ਕਹੁ ਰਾਏ। ਕੰਸ ਬਾਚ ਮਨ ਮੈਂ ਦੋਹਰਾ। ਪੁੱਤਰ ਹਤੇ ਕੇ ਭਾਵ ਸੋ ਮਤ ਇਹ ਜਾਏ।
ਪੁੱਤਰ ਹੇਤ ਕੇ ਭਾਵ ਸੋ।
ਪੁੱਤਰ ਹੇਤ ਕੇ ਭਾਵ ਸੋ ਮਤ ਇਹ ਜਾਏ ਛਪਾਏ। ਬੰਦੀ ਖਾਨੇ ਦਿਓ ਇਨ ਇਹ ਵਿਚਾਰੀ ਰਾਏ। ਅਥ ਦੇਵਕੀ ਬਸਦੇਵ ਕੈਦ ਕੀਬੋ ਸਵਈਆ।
ਹਾਂਜੀ।
ਡਾਰ ਜੰਜੀਰ ਲਏ ਤਿਨ ਪਾਇਨ ਪੈ
ਪਾਇਨ ਪਾਇਨ।
ਡਾਰ ਜੰਜੀਰ ਲਏ ਤਿਨ ਪਾਇਨ ਪੈ ਫਿਰ ਕੈ ਮਥੁਰਾ ਮਹਿ ਆਇਓ। ਸੋ ਸੁਨ ਕੈ ਸਭ ਲੋਗ ਕਥਾ ਅਤ ਨਾਮ ਬੁਰੋ ਜਗ ਮੈਂ ਬਿਕਰਾਇਓ।
ਨਿਕਰਾਇਓ, ਬੱਬੇ ਤੋਂ ਨੰਨਾ ਕਰ ਦਿਓ।
ਅਤ ਨਾਮ ਬੁਰੋ ਜਗ ਮੈਂ ਨਿਕਰਾਇਓ। ਆਨ ਰਖੈ ਗ੍ਰਹਿ ਆਪਨ ਮੈਂ ਰਖਵਾਰੀ ਕੋ ਸੇਵਕ ਲੋਗ ਬੈਠਾਇਓ। ਆਨ ਬਡੇਨ ਕੀ ਛਾੜ ਦਈ ਕੁਲ ਭੀਤਰ ਆਪਣੋ ਰਾਹ ਚਲਾਇਓ। ਕਬਿਓ ਬਾਚ ਦੋਹਰਾ। ਕਿਤਕ ਦਿਵਸ ਬੀਤੇ ਜਬੈ ਕੰਸ ਰਾਜ ਉਤਪਾਤ। ਤਬੈ ਕਥਾ ਔਰੈ ਚੱਲੀ ਕਰਮ ਰੇਖ ਕੀ ਬਾਤ। ਪ੍ਰਥਮ ਪੁੱਤਰ ਦੇਵਕੀ ਕੇ ਜਨਮ ਕਥਨੰ ਦੋਹਰਾ। ਪੁੱਤਰ ਭਇਓ ਦੇਵਕੀ ਕੈ ਕੀਰਤ ਮਤ ਤਿਹ ਨਾਮ। ਵਾਸਦੇਵ ਲੈ ਤਾਹਿ ਕੋ ਗਇਓ ਕੰਸ ਕੇ ਧਾਮ। ਸਵਈਆ। ਲੈ ਕਰ ਤਾਤ ਕੋ ਤਾਤ ਚੱਲਿਓ ਜਬ ਹੀ ਨਿਰਪ ਕੈ ਦਰ ਉਪਰ ਆਇਓ। ਜਾਏ ਕਹਿਓ ਦਰਵਾਨਨ ਸੋ ਤਿਨ ਬੋਲ ਕੈ ਭੀਤਰ ਜਾਏ ਜਨਾਇਓ। ਕੰਸ ਕਰੀ ਕਰਨਾ ਸਿਸ ਦੇਖ ਕਹਿਓ ਹਮਹੂ ਤੁਮ ਕੋ ਬਖਸ਼ਾਇਓ। ਫੇਰ ਚੱਲਿਓ ਗ੍ਰਹਿ ਕੋ ਬਸਦੇਵ ਤਉ ਮਨ ਮੈਂ ਕਛ ਨਾ ਸੁਖ ਪਾਇਓ। ਬਸਦੇਵ ਬਾਚ ਮਨ ਮੈਂ ਦੋਹਰਾ। ਬਾਸਦੇਵ ਮਨ ਆਪਣੇ ਕੀਨੋ ਇਹ ਵਿਚਾਰ। ਕੰਸ ਮੂੜ ਦੁਰਮਤ ਬਡੋ ਜਾ ਕੋ ਡਰ ਹੈ ਮਾਰ। ਨਾਰਦ ਰੇਖ ਬਾਚ ਕੰਸ ਪ੍ਰਤ ਦੋਹਰਾ। ਤਬ ਮੁਨ ਆਇਓ ਕੰਸ ਗ੍ਰਹਿ ਕਹੀ ਬਾਤ ਸੁਨ ਰਾਏ। ਅਸ਼ਟ ਲੀਕ ਕਰ ਕੈ ਗਨੀ ਦੀਨੋ ਭੇਦ ਬਤਾਏ।
ਨਾਰਦ ਨੇ ਪੁਆੜੇ ਪਾਤੇ ਲਿਆ ਕੇ ਗੋਲ ਦਾਇਰੇ ਚ ਲਕੀਰਾਂ ਕੱਢਤੀਆਂ ਅੱਠ, ਕਹਿੰਦੇ ਦੱਸ ਪਹਿਲੀ ਕਿਹੜੀ ਹੈ ਇਹਨਾਂ ਚ।
ਅਥ ਭ੍ਰਿਤਨ ਸੋ ਕੰਸ ਬਾਚ ਸਵਈਆ। ਬਾਤ ਸੁਣੀ ਜਬ ਨਾਰਦ ਕੀ ਇਹ ਤੋ ਨਿਰਪ ਕੇ ਮਨ ਮਾਹਿ ਭਈ ਹੈ। ਮਾਰਹੁ ਜਾਏ ਇਸੈ ਅਬਹੀ ਕਰ ਭ੍ਰਿਤਨ ਨੈਣ ਕੀ ਸੈਨ ਦਈ ਹੈ। ਔਰ ਗਏ ਤੇ ਆਏ ਦੌਰ ਗਏ ਤੇ ਆਇਸ ਮਾਨ ਕੈ ਬਾਤ ਇਹ ਚੱਲ ਲੋਗ ਗਈ ਹੈ।
ਦੌਰ ਗਏ
ਪਾਥਰ ਪੈ ਹਨ ਕੈ ਘਨ ਜਿਉ ਪੁਨ ਜੀਵਹਿ ਤੇ ਕਰ ਭਿੰਨ ਲਈ ਹੈ। ਪ੍ਰਥਮ ਪੁੱਤਰ ਬਦਹਿ ਸਵਈਆ।
ਪਹਿਲਾ ਪੁੱਤਰ ਮਾਰ।
ਔਰ ਭਇਓ ਸੁਤ ਜੋ ਤਿਹ ਕੇ ਗ੍ਰਹਿ ਤੋ ਨਿਰਪ ਕੰਸ ਮਹਾਮਤ ਹੀਨੋ। ਸੇਵਕ ਭੇਜ ਦਏ ਤਿਨ ਲਿਆਏ ਕੈ ਪਾਥਰ ਪੈ ਹਨ ਕੈ ਪੁਨ ਦੀਨੋ।
ਸ਼ੋਰ ਪਰਿਓ ਸਭ ਹੀ ਪੁਰ ਮੈਂ, ਕਬ ਨ ਤਿਹ ਕੋ ਜਸ ਇਉ ਲਖ ਲੀਨੋ। ਇੰਦਰ ਮੂਓ ਸੁਨ ਕੈ ਰਨ ਮੈਂ, ਮਿਲ ਕੈ ਸੁਰ ਮੰਡਲ ਰੋਦਨ ਕੀਨੋ। ਔਰ ਭਇਓ ਸੁਤ ਜੋ ਤਿਹ ਕੇ ਗ੍ਰਹਿ, ਨਾਮ ਧਰਿਓ ਤਿਹ ਕੋ ਤਿਨ ਹੁੰਜੈ।
ਤਿਨਹੂ ਜੈ, ਹਾਂ, ਉਹਦਾ ਨਾਮ ਜੈ ਨਾਮ ਸੀ।
ਨਾਮ ਧਰਿਓ ਤਿਨਹੂ ਕੋ, ਨਾਮ ਧਰਿਓ ਤਿਹ ਕੋ ਤਿਨਹੂ ਜੈ। ਮਾਰ ਦਇਓ ਸੁਨ ਕੈ ਨਿਰਪ ਕੰਸ, ਸੋ ਪਾਥਰ ਪੈ ਹਣ ਡਾਰਿਓ ਖੂੰਜੈ।